ਉਧਰ ਪੰਜਾਬ ਦੇ ਜ਼ਿਲ੍ਹਾ ਫ਼ਿਰੋਜ਼ਪੁਰ ਦੀ C.ਆਈ.ਏ ਪੁਲਿਸ ਨੇ ਨੌਜਵਾਨ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਦੋ ਸੌ ਗ੍ਰਾਮ ਆਈਸ ਡਰੱਗਸ ਅਤੇ ਚਾਰ ਲੱਖ ਪੰਜ ਹਜ਼ਾਰ ਰੁਪਏ ਦੇ ਨਸ਼ੀਲੇ ਪਦਾਰਥ ਬਰਾਮਦ ਕੀਤੇ ਨੇ, ਜੋ ਕਿ ਚੰਡੀਗੜ੍ਹ ਅਤੇ ਲੁਧਿਆਣਾ ਵਾਲੇ ਪਾਸੇ ਵੇਚਿਆ ਗਿਆ ਸੀ। ਸੋ ਦੱਸਦੇ ਕਿ ਅਗਲੇਰੀ ਜਾਂਚ ਜਿਹੜੀ ਕਿ ਪੁਲਿਸ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਬਾਬਤ ਐਸਐਸਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ ਨੇ।
ਫ਼ਿਰੋਜ਼ਪੁਰ ਕੀ C.ਆਈ.ਏ ਵੱਲੋਂ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ। ਪ੍ਰਾਈਮਾ ਫੇਸੀ ਜਿਹੜੀ ਡਰੱਗ ਫੜੀ ਗਈ ਹੈ, ਉਹ ਦੋ ਸੌ ਗ੍ਰਾਮ ਆਈਸ ਲੱਗਦੀ ਹੈ, ਜਿਸੇ ਕ੍ਰਿਸਟਲ ਮੈਟਾਐਮਫੇਟਾਮੀਨ ਵੀ ਕਹਿੰਦੇ ਨੇ। ਇਸ ਦੇ ਇਲਾਵਾ ਇਹਨਾਂ ਨੇ ਟੋਟਲ ਚਾਰ ਲੱਖ ਪੰਜ ਹਜ਼ਾਰ ਰੁਪਏ ਦੀ ਵੀ ਰਿਕਵਰੀ ਕੀਤੀ ਹੈ। ਜਿਹੜਾ ਦੋਸ਼ੀ ਹੈ, ਉਹ ਉਸ 'ਤੇ ਪੁਰਾਣੇ ਕੋਈ ਵੀ ਪਰਚੇ ਨਹੀਂ, ਉਹਦੀ ਉਮਰ ਅਠਾਈ ਵਰਸ਼ ਹੈਗੀ ਤੇ ਇਸ ਤੋਂ ਪਹਿਲੇ ਪੁੱਛਗਿੱਛ ਮੇ ਇਹ ਵੀ ਪਤਾ ਚਲਾ ਹੈ ਕਿ ਫ਼ਿਰੋਜ਼ਪੁਰ ਸ਼ਹਿਰ ਦੇ ਇੱਕ ਹੋਟਲ ਦੇ ਵਿੱਚ ਉਹ ਪਰਚੇਜ਼ਿੰਗ ਮੈਨੇਜਰ ਦਾ ਵੀ ਕੰਮ ਕਰਦਾ ਸੀਗਾ। ਸਾਡੀ C.ਆਈ.ਏ ਟੀਮ ਵੱਲੋਂ ਬਹੁਤ ਮਿਹਨਤ ਬਾਅਦ ਬਹੁਤ ਮਿਹਨਤ ਕੀਤੀ ਗਈ ਹੈ ਐਂਡ ਇਹ ਪਹਿਲੀ ਵਾਰ ਹੁਆ ਹੈ ਕਿ ਜਿਹੜਾ prima facie it appears to be ice, ਇਸਕੀ recovery ਫ਼ਿਰੋਜ਼ਪੁਰ ਦੇ ਵਿੱਚ ਕੀਤੀ ਗਈ ਹੈ। ਇਹ ਵਨ ਆਫ the links ਹੈ। ਜਿਹੜਾ ਇਹ ਦੋਸ਼ੀ ਹੈਗਾ ਸਾਡਾ, ਜਿਹੜਾ ਸਸਪੈਕਟ ਹੈਗਾ, ਇਹਨੇ ਇਹ ਜੋ ਡਰੱਗ ਹੈ, ਇਹ ਫਾਜ਼ਿਲਕਾ ਤੇ ਰਾਜਸਥਾਨ ਦੇ ਰਸਤੇ ਸੇ ਇੱਥੇ ਆਈ ਨੇ। ਉਸ ਤੋਂ ਬਾਅਦ ਇਹ ਇਹਨੂੰ ਆਗੇ ਵੇਚਦਾ ਸੀਗਾ, ਚੰਡੀਗੜ੍ਹ ਤੇ ਲੁਧਿਆਣਾ ਸਾਈਡ ਵੇਚਦਾ ਸੀਗਾ। ਅਸੀਂ ਜਿਹੜੇ ਇਸਕੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਲਿੰਕੇਜਸ, ਉਹਦੇ ਉੱਪਰ ਵੀ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂ। ਇਹ ਅਸੀਂ ਪੁੱਛਗਿੱਛ ਕਰ ਰਹੇ ਨੇ ਹੁਣੇ, ਬਟ ਇਹਦੇ ਕੋਲ ਜਿਵੇਂ ਸਾਨੂੰ ਪਤਾ ਚੱਲ ਰਿਹਾ ਹੈ, ਦੂਸਰੀ ਡਰੱਗਸ ਵੀ ਮੌਜੂਦ ਸੀਗੀ। ਉਹਨਾਂ ਨੂੰ ਵੇਚਣੇ ਤੇ ਬਾਅਦ ਤੇ ਬਾਕੀ ਲੋਗੋਂ ਨੂੰ ਸੈਲ ਕਰਨ ਤੋਂ ਬਾਅਦ ਇਹਨੂੰ ਇਹ ਡਰੱਗ ਮਨੀ ਇਸ ਦੇ ਕੋਲ ਮਿਲੀ ਨੇ। ਐਂਡ ਉਸ ਤੋਂ ਇਲਾਵਾ ਜਿਹੜੀ ਆਈਸ ਇਨ ਪਿਓਰ ਫਾਰਮ ਮਿਲੀ ਹੈ ਦੋ ਸੌ ਗ੍ਰਾਮ, ਉਸਕੋ ਵੀ ਪ੍ਰਾਈਮਾ ਫੇਸੀ ਜਿਹੜੀ ਟੈਸਟਿੰਗ ਕਿਟ ਹੈ, ਉਹਦੇ ਵਿੱਚ ਟੈਸਟ ਕੀਤਾ ਗਿਆ ਹੈ ਤੇ ਉਹ ਕ੍ਰਿਸਟਲ ਮੈਟਾਐਮਫੇਟਾਮੀਨ ਪਾਈ ਗਈ ਹੈ, ਬਟ ਉਸਕੀ ਜੋ ਪ੍ਰੋਪਰ ਰਿਜ਼ਲਟ ਹੈ, ਉਹ ਫੋਰੈਂਸਿਕ ਲੈਬੋਰੇਟਰੀ ਕੀ ਜਾਂਚ ਕੇ ਬਾਅਦ ਹੀ ਅਸੀਂ ਕਹਿ ਪਾਵਾਂਗੇ।
ਮੈਮ, ਇਹ ਕਿੱਥੇ ਹੁਣ ਜੋਬ ਕਰਦਾ ਹੈਗਾ ਸੀਗਾ?
ਇਹ ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ ਨਾਮੀ ਗਿਰਾਮੀ ਹੋਟਲ ਹੈ, ਉਹਦੇ ਵਿੱਚ ਪਰਚੇਜ਼ਿੰਗ ਮੈਨੇਜਰ ਦਾ ਕੰਮ ਕਰਦਾ ਸੀਗਾ। ਇਹ ਦੱਸਦਾ ਹੈ ਕਿ ਪਿਛਲੇ ਕੁਝ ਸਾਲੋਂ ਮੇਂ ਇਸਨੇ ਟੋਟਲ ਦਸ ਨੌਕਰੀਆਂ ਕੀ ਹੈ, ਕਲਾਸ ਟਵੈਲਥ ਪਾਸ ਹੈ ਤੇ ਬਟ ਕਿਉਂਕਿ ਕਹਿੰਦਾ ਨੇ ਕਿ ਪੈਸੇ ਦੀ ਕਮੀ ਦੇ ਕਾਰਨ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ। ਹਾਲਾਂਕਿ ਵੀ ਆਰ ਟਰਾਈਂਗ ਕਿ ਇੱਦਾਂ ਦੇ ਜਿਹੜੇ ਵੀ ਬੱਚੇ ਹੈਗੇ, ਜਿਹੜੇ ਭਟਕਤੇ ਹੈ ਰਸਤੇ ਸੇ ਜਾਂ ਅਪਰਾਧ ਦੀ ਓਰ ਆਕਰਸ਼ਿਤ ਹੋਤੇ ਹੈ, ਉਹਨਾਂ ਨੂੰ ਅਸੀਂ ਸਟ੍ਰੀਮਲਾਈਨ ਕਰਦੇ ਰਹੇ। ਪਹਿਲੇ ਵੀ ਤੁਹਾਨੂੰ ਦੱਸਿਆ ਗਿਆ ਹੈ ਕਿ ਫ਼ਿਰੋਜ਼ਪੁਰ ਪੁਲਿਸ ਵੱਲੋਂ ਇੱਕ ਯੁਵਾ ਸਾਂਝ ਦਾ ਵੀ ਪ੍ਰੋਗਰਾਮ ਸਟਾਰਟ ਕੀਤਾ ਗਿਆ, ਜਿਹੜੇ ਵਿੱਚ ਅਸੀਂ ਆਲਰੇਡੀ ਇਕਤਾਲੀ ਲੋਗੋਂ ਨੂੰ ਕਾਉਂਸਲਿੰਗ ਕਰ ਰਹੇ ਨੇ ਤੇ ਉਹਨਾਂ ਦੀ ਵੱਖ-ਵੱਖ ਜਗ੍ਹਾ 'ਤੇ ਆਈਟੀਆਈ ਦੇ ਵਿੱਚ ਤੇ ਵੱਖ-ਵੱਖ ਵੋਕੇਸ਼ਨਲ ਟ੍ਰੇਨਿੰਗ ਵੀ ਉਹਨੂੰ ਕਰਾ ਰਹੇ ਨੇ, ਜਿਸ ਸੇ ਉਹਨਾਂ ਦੀ ਰੀਹੈਬਿਲਿਟੇਸ਼ਨ ਹੋ। ਤੇ ਐਸੇ ਜਿਹੜੇ ਯੂਥ ਹੈਗੇ, ਜਿਹੜੇ ਗਲਤ ਕੰਮ ਦੀ ਓਰ ਆਕਰਸ਼ਿਤ ਹੋਤੇ ਹੈ ਪੈਸਾ ਦੇਖਦੇ ਹੋਏ ਔਰ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਇਹ ਸੋਚਦੇ ਹੈ ਕਿ ਘੱਟ ਮਿਹਨਤ ਸੇ ਸਾਨੂੰ ਜਲਦੀ ਰਿਜ਼ਲਟ ਤੇ ਜ਼ਿਆਦਾ ਪੈਸਾ ਮਿਲ ਜਾਏ, ਤੇ ਉਹਨਾਂ ਦਾ ਅੰਤ ਤੇ ਜੇਲ੍ਹ ਦੇ ਵਿੱਚ ਹੀ ਹੁੰਦਾ ਔਰ ਬਾਅਦ 'ਚ ਉਹੀ ਨਹੀਂ, ਉਹਨਾਂ ਦੀ ਪੂਰੀ ਫੈਮਿਲੀ ਸਫਰ ਕਰਦੀ ਹੈ। ਤੇ ਯਹੀ ਉਹਨੂੰ ਵੀ ਅਰਜ਼ ਕਰਨਾ ਚਾਹਾਂਗੇ ਕਿ ਕਾਈਂਡਲੀ ਨਸ਼ੇ ਸੇ ਦੂਰ रहें ਔਰ ਪਬਲਿਕ ਦੇ ਸਾਰੇ ਨੁਮਾਇੰਦੇ ਜਿਹੜੇ ਸਾਨੂੰ ਬਾਰ-ਬਾਰ ਇਨਫੋਰਮੇਸ਼ਨ ਦੇ ਰਹੇ ਹੈ, ਸੇਫ ਪੰਜਾਬ ਕੀ ਜਿਹੜੀ ਹੈਲਪਲਾਈਨ ਹੈ, ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਹੈ, ਸਾਨੂੰ ਸਾਡੇ ਆਫਿਸ ਆ ਕੇ ਇਨਫੋਰਮੇਸ਼ਨ ਦੇ ਰਹੇ ਹੈ, ਜੋ ਜਨ ਸੰਪਰਕ ਪ੍ਰੋਗਰਾਮ ਚਲੋ ਉਹਦੇ ਵਿੱਚ ਇਨਫੋਰਮੇਸ਼ਨ ਦੇ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈ।
ਮੈਮ, ਜਿਹੜੀ ਇਹ ਆਈਸ ਡਰੱਗ ਹੈਗੀ ਹੈ, ਇਸ ਦੇ ਲਈ ਅ, ਕਿੱਦਾਂ ਅਵੇਅਰ ਕਰਨਾ, ਕਿਉਂਕਿ ਇਹ ਵੀ ਚੁਣੌਤੀ ਇੱਕ ਬੜੀ ਵੱਡੀ ਪੁਲਿਸ ਵਾਸਤੇ ਹੁਣ, ਕਿਉਂਕਿ ਹੈਰੋਇਨ ਪਹਿਲੇ ਹੈਗੀ ਸੀਗੀ, ਅ, ਨਸ਼ੇ ਦੀ ਹੋਰ ਤਰ੍ਹਾਂ ਦੇ ਨਸ਼ੇ ਹੈਗੇ ਸੀਗੇ, ਪਰ ਇਹ ਹੁਣ ਜਿਹੜਾ ਨਸ਼ਾ ਹੈ ਇਹ ਹੁਣ ਫਿਰ ਅ, ਜ਼ਿਲ੍ਹਿਆਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਹਾਲਾਂਕਿ ਇਹ ਵੱਡੇ ਡਿਸਟ੍ਰਿਕਟ ਦੇ ਵਿੱਚ ਹੁੰਦਾ ਸੀਗਾ। ਤਾਂ ਇਸ ਚੀਜ਼ ਨੂੰ ਕਿੰਨਾ ਕੁ ਚੈਲੰਜ ਸਮਝਦੇ ਹੈਗੇ ਹੋ ਕਿ ਲੋਕਾਂ ਨੂੰ ਕਿਵੇਂ ਅਵੇਅਰ ਹੋਣਾ ਪਊਗਾ?
ਦੇਖ ਦੇਖੀਏ, ਜਿਹੜੀ ਸਪਲਾਈ ਸਾਈਡ ਹੈ ਉਸੇ रोकने का ਪੂਰਾ ਪੂਰਾ ਪ੍ਰਯਾਸ ਪੁਲਿਸ ਕਰ ਰਹੀ ਹੈ ਔਰ ਫ਼ਿਰੋਜ਼ਪੁਰ ਪੁਲਿਸ ਵੀ ਇਹਦੇ ਵਿੱਚ ਸ਼ਾਮਿਲ ਹੈ, ਪੂਰੀ ਪੰਜਾਬ ਪੁਲਿਸ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜਾ ਡਿਮਾਂਡ ਸਾਈਡ ਹੈਗਾ, ਉਹਦੇ ਵਿੱਚ ਪੇਰੈਂਟਸ ਦੀ ਵੀ ਸਹਾਇਤਾ ਅਸੀਂ ਚਾਹੁੰਦੇ ਨੇ, ਪੇਰੈਂਟਸ ਦਾ ਵੀ ਸਾਥ ਤੇ ਕੋਆਪਰੇਸ਼ਨ ਅਸੀਂ ਚਾਹੁੰਦੇ ਨੇ। ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਪਦਾਰਥ ਜੋ ਉਹਨੂੰ ਲੱਗਦਾ ਹੈ ਕਿ ਸ਼ੱਕੀ ਹੈ ਜਾਂ ਬੱਚੇ ਦੇ ਬੈਗ 'ਚ ਨਹੀਂ ਹੋਣਾ ਚਾਹੀਦਾ ਜਾਂ ਸਕੂਲ ਮੇ ਨਹੀਂ ਹੋਣਾ ਚਾਹੀਦਾ ਹੈ, ਜਾਂ ਫਿਰ ਬੱਚੇ ਦੇ ਆਸ-ਪਾਸ ਕੋਈ ਵੀ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਬੱਚਾ ਗਲਤ ਕੰਪਨੀ 'ਚ ਜਾ ਰਿਹਾ ਨੇ, ਤੇ ਕਾਈਂਡਲੀ ਆਪਣੇ ਬੱਚੇ ਦਾ ਸਾਥ ਦੇ, ਉਹਨੂੰ ਪੁੱਛੇ। ਕਈ ਵਾਰ ਬੱਚੇ ਮਦਦ ਮੰਗ ਰਹੇ ਹੁੰਦੇ, ਅਸੀਂ ਨਹੀਂ ਕਰਦੇ। ਜਦੋਂ ਉਹਨੂੰ ਲੱਗਦਾ ਹੈ ਕਿ ਉਹ ਇਹ ਨਹੀਂ ਕਰ ਸਕਦੇ, ਤੇ ਅਸੀਂ ਵੀ ਇੱਥੇ ਨੇ। ਅਸੀਂ ਤੁਹਾਨੂੰ ਆਲਰੇਡੀ ਦੱਸ ਚੁੱਕੇ, ਸਾਡੇ ਕਾਉਂਸਲਿੰਗ ਪ੍ਰੋਗਰਾਮਸ ਚੱਲ ਰਹੇ ਨੇ ਜਿਹੜੇ ਵਿੱਚ ਅਸੀਂ ਪੇਰੈਂਟਸ ਤੇ ਉਹਨਾਂ ਦੇ ਬੱਚੋਂ ਨੂੰ ਵੀ ਇਨਵੋਲਵ ਕਰਦੇ ਨੇ। ਸਾਡੇ ਬੰਦੇ ਉਹਨਾਂ ਦੇ ਘਰੇ ਜਾਂਦੇ ਨੇ, ਬੱਚੋਂ ਨੂੰ ਅਸੀਂ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ we keep working on these issues in multiple ways ਜੀ।
ਮੈਡਮ, ਇਹ ਜਿਹੜਾ ਨਸ਼ਾ ਹੈ, ਇਹ ਦੋ ਸੌ ਗ੍ਰਾਮ ਹੀ ਲਿਆ ਸੀ ਕਿ ਜ਼ਿਆਦਾ ਲੈ ਕੇ ਆਇਆ ਸੀ ਜੀ?
ਇਹ ਸਾਰੀ ਪੁੱਛਗਿੱਛ ਅਸੀਂ ਚੱਲ ਰਹੇ ਹਾਂ। ਇਸਕੇ ਪਾਸ ਡਰੱਗ ਮਨੀ ਸੀਗੀ, ਤੋ ਡਰੱਗ ਸੇਲ ਕਰਕੇ ਇਹਨਾਂ ਨੂੰ ਚਾਰ ਲੱਖ ਪੰਜ ਹਜ਼ਾਰ ਰੁਪਏ ਇਹਨਾਂ ਨੇ ਕਮਾਏ ਨੇ, ਤੇ ਉਹਦੇ ਵਿੱਚ ਅਸੀਂ ਪੁੱਛਗਿੱਛ ਕਰ ਰਹੇ ਹਾਂ ਔਰ ਕਿਸ ਨੂੰ ਵੇਚੇ, ਕਿਸ ਸੋਰਸ ਤੇ ਇਸ ਦੇ ਕੋਲ ਆਏ, ਕਿਵੇਂ ਆਏ, ਉਹ ਸਾਰੀ ਚੀਜ਼ੋਂ।